ਗਾਟਰ ਵਰਗੇ ਪੁੱਤ ਨੂੰ ਗਰਾਊਂਡ 'ਚ ਖੇਡਦੇ ਦੇਖ ਬਾਪੂ ਵੀ ਦਿੰਦਾ ਸੀ ਮੁੱਛ ਨੂੰ ਵੱਟ ਬਾਪੂ ਵੀ ਦਿੰਦਾ ਸੀ ਮੁੱਛ ਨੂੰ ਵੱਟ ਚਾਰੇ ਪਾਸੇ ਪੁੱਤ ਦਾ ਨਾਮ ਐਨਾ ਹੋ ਗਿਆ ਸੀ ਕਿ ਮਾਂ ਖੁਸ਼ ਵੀ ਬਹੁਤ ਸੀ ਤੇ ਡਰਦੀ ਕਹਿੰਦੀ ਸੀ ਪੁੱਤ ਦੁਨੀਆ ਚੰਗੀ ਨਹੀਂ ਟਾਈਮ ਨਾਲ ਕਾ ਰਾਜਾ ਪੁੱਤ ਦੁਨੀਆ ਚੰਗੀ ਨਹੀਂ ਮੇਰਾ ਸ਼ੇਰ ਪੁੱਤ ਕਿੱਥੇ ਆ ਕਿੱਥੇ ਮੇਰਾ ਸ਼ੇਰ ਪੁੱਤ ਹਾਂ ਛੇ ਵਰਤਮਾਨਾ ਕਿੱਥੇ ਆ ਨਹੀਂ ਆ ਯਾਰੋ ਜਦੋਂ ਮਾਂ ਪਿਓ ਨੇ ਬਹੁਤ ਹੀ ਰੀਝਾਂ ਨਾਲ ਰੱਬ ਤੋਂ ਪੁੱਤ ਲਿਆ ਹੁੰਦਾ ਹੈ ਨਾ ਤਾਂ ਬਹੁਤ ਹੀ ਚਾਹਾਂ ਨਾਲ ਹੱਥੀ ਜਵਾਨ ਕੀਤਾ ਹੁੰਦਾ ਹੈ ਫਿਰ ਉਹੀ ਛੋਟੇ ਵਰਗਾ ਪੁੱਤ ਪੂਰੀ ਦੁਨੀਆ ਚ ਨਾਮ ਚਮਕਾ ਰਿਹਾ ਹੋਵੇ ਜਦੋਂ ਮੰਝੇ ਤੇ ਪੈ ਜਾਂਦਾ ਹੈ ਨਾ ਦਿਲ ਤਾਂ ਉਦੋਂ ਟੁੱਟਦਾ ਹੈ ਦਿਲ ਉਦੋਂ ਟੁੱਟਦਾ ਹੈ ਟੈਪੀ ਵਾਲਾ ਇਹ ਟੈਪੀ ਵਾਲਾ ਵੱਡੇ ਵੱਡੇ ਡੌਲਿਆਂ ਤੇ ਚੌੜੀ ਸਾਤੀ ਦੇ ਨਾਲ ਜਦੋਂ ਗਰਾਊਂਡ 'ਚ ਪੈਰ ਰੱਖਦਾ ਸੀ ਨਾ ਵੱਡੇ ਵੱਡੇ ਰੇਡਰ ਵੀ ਡੱਟ ਜਾਂਦੇ ਸੀ ਅੱਜ ਆਪਾਂ ਉਸ ਜਾਫੀ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਬਹੁਤ ਹੀ ਘੱਟ ਉਮਰੇ ਕਬੱਡੀ ਜਗਤ 'ਚ ਇੱਕ ਵੱਡਾ ਨਾਮ ਬਣਾ ਲਿਆ ਸੀ ਜੀ ਹਾਂ ਆਪਾਂ ਗੱਲ ਕਰ ਰਹੇ ਹਾਂ ਵੀਰੀ ਟੈ ਪਈ ਦੀ ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਮੈਂ ਆ ਤੁਹਾਡਾ ਆਪਣਾ ਹੋਸਟ ਦੀਪ ਸਿੰਘ ਚੈਲਦਾ ਸੋ ਜੇ ਤੁਸੀਂ ਵੀ ਵੀਰੀ ਟੈਪਈ ਤੇ ਕਬੱਡੀ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਲਦੀ ਜਲਦੀ ਨੂੰ ਲਾਈਕ ਜ਼ਰੂਰ ਕਰਿਓ ਯਾਰੋ ਵੀਰੀ ਟੈਪਈ ਦਾ ਨਾਮ ਦਲਬੀਰ ਸਿੰਘ ਹੈ ਜਿਸ ਦਾ ਜਨਮ ਲੁਧਿਆਣੇ ਦੇ ਪਿੰਡ ਟੈਪਈ ਚ ਪਿਤਾ ਦਵਿੰਦਰ ਸਿੰਘ ਦੇ ਘਰ ਤੇ ਮਾਤਾ ਹਰਪ੍ਰੀਤ ਕੌਰ ਦੀ ਕੁੱਖੋਂ ਹੋਇਆ ਵੀਰੀ ਦੇ ਫਾਦਰ ਸਾਹਿਬ ਇੱਕ ਫੈਕਟਰੀ ਵਿੱਚ ਜੌਬ ਕਰਦੇ ਨੇ ਗੱਲ ਕੀਤੀ ਜਾਵੇ ਵੀਰੀ ਦੀ ਸਟੱਡੀ ਦੀ ਤਾ ਉਹਨਾਂ ਨੇ ਸੀਨੀਅਰ ਸੈਕੰਡਰੀ ਸਕੂਲ ਪਾਮਲ ਲੁਧਿਆਣਾ ਵਿੱਚ ਪਲੱਸ 2 ਕੀਤੀ ਏ ਤੇ ਇਸ ਤੋਂ ਬਾਅਦ ਉਹ ਜੀ ਐਚ ਜੀ ਖਾਲਸਾ ਕਾਲਜ ਲੁਧਿਆਣੇ ਵਿੱਚ ਸਟੱਡੀ ਕਰਦੇ ਸੀ ਯਾਰ ਉਹ ਗੱਲ ਆ 2010 ਦੀ ਜਦੋਂ ਪਹਿਲਾ ਕਬੱਡੀ ਕੱਪ ਸ਼ੁਰੂ ਹੁੰਦਾ ਏ ਤਾਂ ਵੀਰੀ ਉਹ ਕਬੱਡੀ ਕੱਪ ਦੇਖਦਾ ਏ ਉਦੋਂ ਹੀ ਉਸਦੇ ਮਨ ਵਿੱਚ ਕਬੱਡੀ ਖੇਡਣ ਦਾ ਚਾਹ ਆਉਂਦਾ ਏ ਬਸ ਫਿਰ ਉਹੀ ਦਿਨ ਸੀ ਜਦੋਂ ਵੀਰੀ ਨੇ ਗਰਾਊਂਡ 'ਚ ਪੈਰ ਰੱਖਿਆ ਤੇ ਮਿਹਨਤ ਸ਼ੁਰੂ ਕਰ ਦਿੱਤੀ ਜਿੱਥੇ ਉਹਨਾਂ ਦਾ ਉਸਤਾਦ ਬਣਿਆ ਰੀਠਾ ਜਿਸ ਤੋਂ ਵੀਰੀ ਨੇ ਕਬੱਡੀ ਸਿੱਖੀ ਤੇ ਪਹਿਲਾ ਮੈਚ ਸੰਕਰ ਪਿੰਡ 'ਚ ਖੇਡਿਆ ਯਾਰੋ ਵੀਰੀ ਇੱਕ ਬਹੁਤ ਹੀ ਵਧੀਆ ਜਾਫੀ ਸੀ ਤੇ ਬਹੁਤ ਹੀ ਵਧੀਆ ਮੈਚ ਖੇਡਦਾ ਰਿਹਾ ਵੀਰੀ ਜਦੋਂ ਵੀ ਗਰਾਊਂਡ 'ਚ ਪੈਰ ਰੱਖਦਾ ਸੀ ਤਾਂ ਚਾਰੇ ਪਾਸੇ ਚੀਕਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਤੇ ਲੋਕ ਭੰਗੜਾ ਪਾਉਣ ਲੱਗਦੇ ਸਰਦਾਰ ਹੋਣ ਕਰਕੇ ਸਿਰ ਤੇ ਜੂੜੇ ਕਰਕੇ ਵੀਰੀ ਦੀ ਇੱਕ ਵੱਖਰੀ ਪਹਿਚਾਨ ਸੀ ਉੱਪਰੋਂ ਵੱਡੇ ਵੱਡੇ ਡੋਲੇ ਤੇ ਛੋਟੇ ਵਰਗਾ ਸਰੀਰ ਜਦੋਂ ਲੋਕ ਦੇਖਦੇ ਸੀ ਨਾ ਤਾਂ ਸੱਚੀ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਸੀ ਇਸ ਕਰਕੇ ਉਹ ਵੀਰੀ ਨੂੰ ਬਹੁਤ ਹੀ ਪਿਆਰ ਕਰਦੇ ਸੀ ਵੀਰੀ ਨੇ ਪਹਿਲਾਂ 32 ਕਿਲੋ ਦਾ ਮੈਚ ਖੇਡਿਆ ਫਿਰ 50 ਕਿਲੋ ਫਿਰ 65 ਕਿਲੋ ਤੇ ਫਿਰ ਓਪਨ ਦੇ ਮੈਚ ਖੇਡੇ ਕਹਿੰਦੇ ਨੇ ਵੀਰੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ ਉਹ ਸਵੇਰੇ 5 ਵਜੇ ਉੱਠਦਾ ਗਰਾਊਂਡ 'ਚ ਜਾਂਦਾ ਫਿਰ ਸ਼ਾਮ 5 ਵਜੇ ਗਰਾਊਂਡ 'ਚ ਜਾਂਦਾ ਤੇ ਫਿਰ ਅਗਲੀ ਸਵੇਰੇ 5 ਵਜੇ ਗਰਾਊਂਡ 'ਚ ਜਾਂਦਾ ਖੁਰਾਕ ਦੀ ਗੱਲ ਕਰੀਏ ਤਾਂ ਵੀਰੀ ਘਰ ਦੀ ਹੀ ਦੇਸੀ ਖੁਰਾਕ ਖਾਂਦਾ ਸੀ। ਮਾਂ ਨੇ ਪੁੱਤ ਦੇ ਲਈ ਵੱੱਜ ਰੱਖੀ ਹੋਈ ਸੀ। ਮਾਂ ਆਪਣੇ ਪੁੱਤ ਨੂੰ ਅੰਡਿਆਂ ਦੇ ਨਾਲ ਦੁੱਧ ਪਿਉਂਦੀ। ਬੱਸ ਫਿਰ ਪੀ ਦੁੱਧ ਤੇ ਖਾ ਕੇ ਉਹ ਵੀਰੀ ਨੇ ਛੋਟੇ ਵਰਗਾ ਸਰੀਰ ਬਣਾ ਲਿਆ ਸੀ। ਚਾਰੇ ਪਾਸੇ ਵੀਰੀ ਵੀਰੀ ਹੋਣ ਲੱਗਾ ਸੀ। ਜਦੋਂ ਵੀਰੀ ਵਧੀਆ ਕਬੱਡੀ ਖੇਡਣ ਲੱਗਾ ਤੇ ਫਿਰ ਉਸ ਨੂੰ ਖੁਰਾਕ ਵੀ ਜ਼ਿਆਦੀ ਖਾਣੀ ਪੈਂਦੀ ਸੀ। ਕਿਉਂਕਿ ਚਾਰੇ ਪਾਸੇ ਉਹਨੂੰ ਵੀਰੀ ਵੀਰੀ ਹੁੰਦਾ ਸੀ। ਫਿਰ ਕਹਿੰਦੇ ਨੇ ਵੀਰੀ ਨੇ ਸਿਕਿਉਰਿਟੀ ਗਾਰਡ ਦੀ ਜੌਬ ਵੀ ਕੀਤੀ ਕਿਉਂਕਿ ਘਰ ਦੇ ਹਾਲਾਤ ਕੁਝ ਬਹੁਤੇ ਵਧੀਆ ਨਹੀਂ ਸੀ ਖੁਰਾਕ ਖਾਣ ਦੇ ਲਈ ਤਾਂ ਜਿਆਦੇ ਪੈਸੇ ਚਾਹੀਦੇ ਸੀ ਇਸ ਕਰਕੇ ਵੀਰੀ ਨੇ ਫਿਰ ਸਕੀਉਟੀ ਗਾਰ ਦੀ ਜੌਬ ਕੀਤੀ ਵੀਰੀ ਨੇ ਪਹਿਲਾਂ ਟੋਸੇ ਵਾਲੀ ਟੀਮ ਵੱਜੋਂ ਵੀ ਖੇਡਿਆ ਫਿਰ ਝੰਡ ਵਾਲੀ ਟੀਮ ਵੱਲੋਂ ਖੇਡਿਆ ਤੇ ਫਿਰ ਸ਼੍ਰੋਮਣੀ ਕਮੇਟੀ ਦੀ ਸਰਦਾਰਾਂ ਵਾਲੀ ਟੀਮ ਵੱਜੋਂ ਵੀ ਖੇਡਿਆ ਤੇ ਹੁਣ ਵੀਰੀ ਡੀਏਵੀ ਕਾਲਜ ਜਲੰਧਰ ਦੀ ਟੀਮ ਵੱਜੋਂ ਖੇਡ ਰਿਹਾ ਸੀ ਵੀਰੀ ਨੇ ਲਾਲੀ ਕੋਚ ਸੁਰਖਪੂਰੀਆ ਤੋਂ ਵੀ ਕੋਚਿੰਗ ਲਈ ਵੀਰੀ ਦੱਸਦਾ ਏ ਕਿ ਘਰ ਦੇ ਹਾਲਾਤ ਬਹੁਤ ਵਧੀਆ ਨਹੀਂ ਸੀ ਇਸੇ ਕਰਕੇ ਉਹ ਪਹਿਲਾਂ ਵਸਤੇ ਕਬੱਡੀ ਖੇਡਣ ਜਾਂਦੇ ਸੀ ਫਿਰ ਆਟੋ ਤੇ ਜਾਣ ਲੱਗੇ ਫਿਰ ਉਹਨਾਂ ਤੋਂ ਪੈਸੇ ਆਏ ਤੇ ਉਹਨਾਂ ਨੇ ਮੋਟਰਸਾਈਕਲ ਨਹੀਂ ਫਿਰ ਉਹ ਮੋਟਰਸਾਈਕਲ ਤੇ ਕਬੱਡੀ ਖੇਡਣ ਜਾਂਦੇ ਰਹੇ ਫਿਰ ਦਿਨ ਚੰਗੇ ਆਏ ਤੇ ਉਹ ਗੱਡੀ ਤੇ ਕਬੱਡੀ ਖੇਡਣ ਜਾਣ ਲੱਗੇ ਯਾਰ ਉਹ ਕਹਿੰਦੇ ਨੇ ਜਦੋਂ ਬਹੁਤਾ ਨਾਮ ਬਣ ਜਾਵੇ ਤਾਂ ਦੁਨੀਆ ਦੁਸ਼ਮਣ ਬਣ ਜਾਂਦੀ ਏ ਲੋਕਾਂ ਤੋਂ ਜਰਿਆ ਨਹੀਂ ਜਾਂਦਾ ਸੋ ਇਵੇਂ ਹੀ ਵੀਰੀ ਦੇ ਪਿੰਡ ਦੇ ਮੁੰਡਿਆਂ ਤੋਂ ਵੀਰੀ ਦਾ ਬਣਿਆ ਨਾਮ ਜਰਿਆ ਨਹੀਂ ਸੀ ਜਾ ਰਿਹਾ ਉਹ ਵੀਰੀ ਨੂੰ ਕਹਿੰਦੇ ਪੁੱਤ ਤੈਨੂੰ ਕਬੱਡੀ ਖੇਡਣ ਨਹੀਂ ਦੇਣੀ ਤੈਨੂੰ ਮੰਝੇ ਤੇ ਪਾਉਣਾ ਬਸ ਫਿਰ ਉਹੀ ਮਨਹੂਸ ਦਿਨ ਆ ਗਿਆ 15 ਜੂਨ ਵੀਰੀ ਆਪਣੇ ਯਾਰਾਂ ਨਾਲ ਮੋਟਰਸਾਈਕਲ ਤੇ ਕਿਤੇ ਮੱਥਾ ਟੇਕਣ ਜਾਂਦਾ ਹੈ ਤਾਂ ਰਸਤੇ ਵਿੱਚ ਪਿੰਡ ਦੇ ਮੁੜੇ ਰਾਤ ਉਸਦੀ ਬਾਈਕ 'ਚ ਗੱਡੀ ਮਾਰ ਦਿੰਦੇ ਨੇ। ਵੀਰੀ ਦੇ ਯਾਰ ਤਾਂ ਬਚ ਜਾਂਦੇ ਨੇ ਪਰ ਵੀਰੀ ਦੇ ਸਿਰ ਤੇ ਲੱਤ ਤੇ ਬਹੁਤ ਹੀ ਜ਼ਿਆਦਾ ਸੱਟ ਲੱਗ ਜਾਂਦੀ ਏ। ਮਾਂ ਘਰ ਉਡੀਕ ਰਹੀ ਹੁੰਦੀ ਏ, ਮੇਰਾ ਪੁੱਤ ਨਹੀਂ ਆਇਆ। ਯਾਰੋ ਮਾਂ ਦੱਸਦੀ ਏ ਕਿ ਵੀਰੀ ਅੱਗੇ ਵੀ ਲੇਟ ਕਰ ਆਉਂਦਾ ਸੀ। ਤਾਂ ਮੈਂ ਕਹਿੰਦੀ ਸੀ ਪੁੱਤ ਟਾਈਮ ਨਾਲ ਕਰ ਆਇਆ ਕਰ, ਦੁਨੀਆ ਚੰਗੀ ਨਹੀਂ। ਮੈਂ ਵੇਹੜੇ 'ਚ ਬੈਠ ਰਾਤ ਰਾਤ ਤੱਕ ਵੀਰੀ ਦੀ ਉਡੀਕ ਕਰਦੀ ਰਹਿੰਦੀ। ਉਸ ਰਾਤ ਜਦੋਂ ਵੀਰੀ ਆਇਆ ਨਹੀਂ ਤਾਂ ਉਸਦਾ ਨੰਬਰ ਵੀ ਬੰਦ ਆ ਰਿਹਾ ਸੀ। ਬਾਅਦ 'ਚ ਉਸਦੇ ਆਰਾ ਨਾਲ ਗੱਲ ਹੋਈ ਤਾਂ ਘਟਨਾ ਦਾ ਪਤਾ ਲੱਗਾ ਤੇ ਵੀਰੀ ਨੂੰ ਡੀ ਐਮਸੀ ਲੁਧਿਆਣੇ ਲੈ ਗਏ ਸੀ ਜਿੱਥੇ ਡਾਕਟਰਾਂ ਨੇ ਕਿਹਾ ਕਿ ਇਸ ਦਾ ਬਚਣਾ ਔਖਾ ਹੈ ਤੇ ਜੇ ਤੁਸੀਂ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਇਸ ਤੇ ਲੱਖਾਂ ਰੁਪਏ ਖਰਚੇ ਆਉਣਗੇ ਵੀਰੀ ਦੇ ਫਾਦਰ ਸਾਹਿਬ ਉਹਨਾਂ ਨੇ ਕਿਹਾ ਤੁਸੀਂ ਕੋਸ਼ਿਸ਼ ਕਰੋ ਤੁਸੀਂ ਇਲਾਜ ਕਰੋ ਪੈਸਿਆਂ ਦੀ ਪਰਵਾਹ ਨਾ ਕਰੋ ਮੈਂ ਆਪਣਾ ਘਰ ਵੀ ਵੇਚ ਦਵਾਂਗਾ ਆਖਰ ਲੋਕਾਂ ਨੇ ਵੀਰੀ ਦੇ ਪਰਿਵਾਰ ਦੀ ਕਾਫੀ ਹੈਲਪ ਕੀਤੀ ਦੇਵੀਰੀ ਬਚ ਗਿਆ ਪਰ ਉਸ ਨੂੰ ਕੋਈ ਹੋਸ਼ ਨਹੀਂ ਸੀ ਜਿਵੇਂ ਕੋਮਾ ਚ ਚਲਿਆ ਗਿਆ ਸੀ ਕੁਝ ਸਮੇਂ ਬਾਅਦ ਡਾਕਟਰਾਂ ਨੇ ਕਿਹਾ ਕਿ ਇਸ ਦੀ ਲੱਤ 'ਚ ਇਨਫੈਕਸ਼ਨ ਬਹੁਤ ਹੀ ਜ਼ਿਆਦਾ ਵੱਧ ਗਈ ਏ ਇਸ ਦੀ ਲੱਤ ਵਡਣੀ ਪਵੇਗੀ ਤਾਂ ਵੀਰੀ ਦੇ ਫਾਦਰ ਸਾਹਿਬ ਨੇ ਕਿਹਾ ਲੱਤ ਨਹੀਂ ਡਾਕਟਰ ਸਾਹਿਬ ਲੱਤ ਨਹੀਂ ਵਡਣੀ ਮੇਰਾ ਪੁੱਤ ਕਬੱਡੀ ਖੇਡਦਾ ਏ ਤਾਂ ਡਾਕਟਰ ਨੇ ਕਿਹਾ ਤੁਸੀਂ ਜਾਨ ਬਚਾਉਣੀ ਏ ਜਾਂ ਨਹੀਂ ਜਿਸ ਤੋਂ ਬਾਅਦ ਵੱਡਾ ਜਿਗਰਾ ਕਰਕੇ ਬਾਪੂ ਨੇ ਪੁੱਤ ਦੀ ਲੱਤ ਵਡਣ ਦੀ ਪਰਮਿਸ਼ਨ ਦੇ ਦਿੱਤੀ ਇਹ ਯਾਰੋ ਕਹਿੰਦੇ ਨੇ ਵੀਰੀ ਦਾ ਵੀਜ਼ਾ ਅਗਲੇ ਦਿਨ ਹੀ 16 ਜੂਨ ਨੂੰ ਆ ਗਿਆ ਸੀ ਜੀ ਹਾਂ ਕੁਝ ਦਿਨਾਂ ਬਾਅਦ ਵੀਰੀ ਨੇ ਕੈਨੇਡਾ ਖੇਡਣ ਜਾਣਾ ਸੀ ਲੈ ਵੀ ਵੀਰੀ ਤੇਰੇ ਲਈ ਦੁਆ ਮੈਂ ਜਾਦੀ ਬਾਰੀ ਨੂੰ ਹੱਥ ਪਿਆ ਸਮਝ ਲੈ ਵੀਰੀ ਨੇ ਆਪਣੇ ਘਰ ਕਿਹਾ ਸੀ ਕਿ ਮੈਂ ਕੈਨੇਡਾ ਚਲਿਆ ਜਾਣਾ ਹੁਣ ਘਰ ਦੇ ਹਾਲਾਤ ਵਧੀਆ ਹੋ ਜਾਣਗੇ ਹੁਣ ਨਾ ਬਾਪੂ ਕੰਮ ਕਰਨ ਦੀ ਲੋੜ ਤੈਨੂੰ ਪੈਣੀ ਤੇ ਨਾ ਪੈਣੀ ਚਾਚੇ ਨੂੰ ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਹੁਣ ਚਲੋ ਵੀਰੀ ਆਪਣੇ ਘਰ ਆ ਚੁੱਕਿਆ ਏ ਉਸ ਨੂੰ ਹੋਸ਼ ਵੀ ਆ ਚੁੱਕੀ ਏ ਪਰ ਅਜੇ ਉਹ ਮੰਝੇ ਤੇ ਆ ਉਸ ਤੋਂ ਆਪ ਤੁਰਿਆ ਨਹੀਂ ਜਾਂਦਾ ਤੇ ਨਾ ਹੀ ਬੋਲਿਆ ਜਾਂਦਾ ਏ ਉਹ ਬਸ ਇਸ਼ਾਰਿਆਂ ਨਾਲ ਹੀ ਗੱਲ ਕਰਦਾ ਏ ਤੇ ਸਮਝਦਾ ਏ ਰੱਬ ਦੀ ਮਿਹਰ صدਕਾ ਤੇ ਮਾਂ ਦੀ ਦੇਖਭਾਲ ਨਾਲ ਵੀਰੀ ਹੌਲੀ ਹੌਲੀ ਠੀਕ ਹੋ ਰਹੀ ਆ ਮਾਂ ਨਿੱਕੇ ਬੱਚਿਆਂ ਵਾਂਗ ਵੀਰੀ ਦੀ ਦੇਖਭਾਲ ਕਰਦੀ ਏ ਤੇ ਨਿੱਕੇ ਬੱਚਿਆਂ ਵਾਂਗ ਰੋਜ਼ ਉਸ ਨੂੰ ਕੁਝ ਨਾ ਕੁਝ ਸਿਖਾਉਂਦੀ ਰਹਿੰਦੀ ਏ ਮਾਪਿਆਂ ਨੂੰ ਉਡੀਕ ਏ ਕਿ ਕਦੋਂ ਉਹ ਦਿਨ ਆਵੇ ਜਦੋਂ ਵੀਰੀ ਬੋਲ ਕੇ ਦੱਸੇ ਕਿ ਉਸ ਕਾਲੀ ਰਾਤ ਉਸ ਨਾਲ ਕੀ ਹੋਇਆ ਸੀ ਮਾਪਿਆਂ ਦੇ ਮਨ 'ਚ ਇੱਕ ਗਮ ਹੈ ਕਿ ਪਿੰਡ ਵਾਲਿਆਂ ਨੇ ਉਹਨਾਂ ਦਾ ਚੰਗੀ ਤਰ੍ਹਾਂ ਸਾਥ ਨਹੀਂ ਜੇ ਸਾਧ ਦਿੱਤਾ ਹੁੰਦਾ ਤਾਂ ਵੀ ਰੀ ਦੇ ਦੋਸੀ ਜ਼ਮਾਨਤ ਤੇ ਕਦੀ ਬਾਹਰ ਨਾ ਆਉਂਦੇ ਯਾਰ ਉਹ ਰੱਬ ਤੇ ਦੇਖਦਾ ਏ ਕਿਸੇ ਨਾ ਕਿਸੇ ਦਿਨ ਉਹਨਾਂ ਦਾ ਵੀ ਹਿਸਾਬ ਹੋਵੇਗਾ ਹੁਣ ਮਾਪਿਆਂ ਨੂੰ ਉਮੀਦ ਹੈ ਕਿ ਵੀਰੀ ਜਲਦੀ ਠੀਕ ਹੋ ਜਾਵੇਗਾ ਵੀਰੀ ਦੇ ਮਾਪੇ ਕਹਿੰਦੇ ਨੇ ਕਿ ਸਾਡਾ ਪੁੱਤ ਫਿਰ ਇੱਕ ਲੱਤ ਨਾਲ ਗਰਾਊਂਡ 'ਚ ਖੇਡੇਗਾ ਯਾਰੋ ਬਹੁਤ ਵੱਡਾ ਜਿਗਰਾ ਚਾਹੀਦਾ ਏ ਪੁੱਤ ਨੂੰ ਇਨਾ ਹਾਲਾਤਾਂ 'ਚ ਮੰਜੇ ਤੇ ਪਏ ਨੂੰ ਦੇਖਣ ਲਈ ਉਹ ਪੁੱਤ ਜਿਸ ਦੀ ਦੁਨੀਆ ਫੈਨ ਹੋਵੇ ਛੋਟੇ ਵਰਗਾ ਜੋ ਗਰਾਊਂਡਾਂ 'ਚ ਲਲਕਾਰਦਾ ਹੋਵੇ ਜਿਸ ਕਰਕੇ ਪਰਿਵਾਰ ਪਿੰਡ ਤੇ ਪੰਜਾਬ ਦਾ ਨਾਮ ਚਮਕਿਆ ਹੋਵੇ ਜਿਸ ਨੇ ਕਈ ਮੈਚ ਜਿਤਾਏ ਹੋਣ ਵੀਰੀ ਕੋਲੇ ਜਦੋਂ ਕੋਈ ਉਸ ਦੀਆਂ ਗੱਲਾਂ ਕਰਦਾ ਹੈ ਨਾ ਤਾਂ ਵੀਰੀ ਦੀਆਂ ਅੱਖਾਂ 'ਚੋਂ ਵੀ ਪਾਣੀ ਆ ਜਾਂਦਾ ਹੈ ਸੋ ਆਪਾਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵੀਰੀ ਜਲਦ ਤੋਂ ਜਲਦ ਠੀਕ ਜਾਵੇ ਤੇ ਗਰਾਊਂਡ 'ਚ ਫਿਰ ਖੇਡਣ ਜਾਵੇ ਬਾਕੀ ਆਪਾਂ ਉਹਨਾਂ ਲੋਕਾਂ ਅੱਗੇ ਬੇਨਤੀ ਕਰਨਾ ਚਾਹੁੰਦੇ ਆਂ ਜੋ ਕਬੱਡੀ ਮੈਚ ਕਰਵਾਉਂਦੇ ਨੇ ਰੇਡਰਾਂ ਜਾਫੀਆਂ ਤੇ ਡਾਲਰ ਲਾਉਂਦੇ ਨੇ ਜੋ ਕਬੱਡੀ ਨੂੰ ਪਿਆਰ ਕਰਦੇ ਨੇ ਉਹ ਵੀਰੀ ਦੇ ਪਰਿਵਾਰ ਦੀ ਜ਼ਰੂਰ ਹੈਲਪ ਕਰਨ ਕਿਉਂਕਿ ਵੀਰੀ ਦੇ ਇਲਾਜ ਤੇ ਬਹੁਤ ਜ਼ਿਆਦਾ ਖਰਚਾ ਆ ਰਿਹਾ ਹੈ ਕਬੱਡੀ ਖਿਡਾਰੀ ਦੀ ਬਾਹ ਮਾਰੇ ਸਮੇਂ ਚ ਫੜਿਆ ਕਰੋ ਯਾਰ ਤੁਸੀਂ ਕਮੈਂਟਾਂ ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤਾਂ ਜੋ ਵੀਰੀ ਜਲਦ ਤੋਂ ਜਲਦ ਠੀਕ ਹੋ ਜਾਵੇ ਤੇ ਫਿਰ ਗਰਾਊਂਡ 'ਚ ਖੇਡੇ ਸੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀ ਲੋਕ ਵੀਰੀ ਦੀ ਹੈਲਪ ਕਰ ਸਕਣ ਸੋ ਇਹ ਵੀਡੀਓ ਹੁਣ ਆਪਾਂ ਇੱਥੇ ਹੀ ਖਤਮ ਕਰਦੇ ਆਂ ਮਿਲਦੇ ਆਂ ਕਿਸੇ ਨਵੀਂ ਵੀਡੀਓ ਨਾਲ ਸਤਿ ਸ੍ਰੀ ਅਕਾਲ ਜੀ